ਬਟਾਲਾ ਦੇ ਕਾਰਪੋਰੇਸ਼ਨ ਅਧਿਕਾਰੀਆਂ ਨੇ ਸ਼ਹਿਰ ਦੇ ਵੱਖ-ਵੱਖ ਲੋਕਾਂ ਦੇ ਕੱਟੇ ਮੋਟੇ ਚਲਾਨ ਅਤੇ ਕਿਹਾ ਕਿ ਹੁਣ ਵੀ ਲੋਕ ਨਾ ਸੁਧਰੇ ਤੇ ਕਰਾਂਗੇ ਕਾਨੂੰਨੀ ਕਾਰਵਾਈ। ਆਓ ਪੂਰੀ ਵਿਸ਼ੇਸ਼ ਰਿਪੋਰਟ ਵਿੱਕੀ ਮਲਕ ਦੀ।
ਉਹ ਦੇਖੀ ਇੱਕ ਮਿੰਟ, ਉਹ ਲਿਫਾਫਾ ਰੱਖਿਆ ਕੂੜਾ ਕਰ।
ਫਿਰ ਉਹਨਾਂ ਨੂੰ ਮੈਂ ਸਮਝਾਉਣ ਡਿਆ ਤੇ ਉਹ 'ਚ- ਉਹ 'ਚ ਕੀ ਮਾੜੀ ਗੱਲ ਕਰਨ ਡਿਆ ਮੈਂ?
ਮਾੜੀ ਗੱਲ ਮੈਂ ਕੋਈ ਕਿਹਾ ਨਹੀਂ ਹੈਗਾ।
ਫਿਰ ਦੱਸੋ ਵੀਰ ਜੀ, ਉਹ ਮਗਰ ਮੇਰੀ ਗੱਲ ਸੁਣੋ, ਮਗਰ ਜਾ ਕੇ ਵੇਖੋ, ਜੋ ਗਲਾਸ ਜੋ ਲਿਫਾਫਾ ਸਭ ਨਾਲ ਹੀ।
ਮੈਂ ਕਹਿੰਦਾ ਦਸ ਵਾਰੀ ਜੇ ਆਪਾਂ ਸਾਫ਼ ਕਰਾਈ ਹੈ। ਉਹਨਾਂ ਨੂੰ ਬੰਦ ਕਰ ਦਈਏ।
ਮੇਰੇ ਕੋਲ ਸ਼ਾਰਟ ਹੈਗੇ ਤੇ ਲੋਕੀ ਦੁਕਾਨਦਾਰ ਝਾੜੂ ਮਾਰ ਕੇ ਸਾਰਾ ਨਾਲ ਹੀ ਪਾਈ ਜਾਂਦੇ।
ਮੈਨੂੰ ਪਤਾ ਹੈ। ਨਹੀਂ, ਆਪਾਂ ਨਹੀਂ ਕਦੀ ਕੀਤਾ ਕੋਈ।
ਮੈਂ ਕਿਹਾ ਮੇਰੇ ਕੋਲ ਸ਼ਾਰਟ ਹੈਗੇ, ਤੁਹਾਨੂੰ ਦਿਖਾ ਦਿੰਦਾ ਮੈਂ।
ਨਹੀਂ, ਜਿਹੜੇ ਕਰਦੇ ਆ ਤੁਸੀਂ ਉਹਨਾਂ ਨੂੰ ਠੀਕ ਹੈ ਬਿਲਕੁਲ।
ਫਿਰ ਮੈਂ ਉਹ ਤੇ ਗੱਲ ਕਰਨ ਡਿਆ, ਉਹਨੇ ਵੀ ਇਹੋ ਕੁਝ ਕਰਨਾ ਸੀ, ਉਹਨੇ ਕੀ ਕਰਨਾ ਸੀ?
ਉਸ ਤਰ੍ਹਾਂ ਆਪਾਂ ਦਸ ਵਾਰੀ ਘੱਟ ਤੋਂ ਘੱਟ ਸਾਫ਼ ਕਰਾਈ ਹੈ, ਕੋਈ ਕਮੇਟੀ ਵਾਲਾ ਨਹੀਂ ਕੋਈ ਆਇਆ ਸਾਡੇ।
ਇਹ ਨਾ ਨਾ ਆਪਾਂ ਨਾ ਇਹੋ ਇਹੋ ਜਿਹਾ ਮੈਸੇਜ ਦਈਏ। ਵਿਕਾਸ ਵਾਸਦੇਵ ਜੀ।
ਵਿਕਾਸ ਜੀ, ਅੱਜ ਕੀ ਕੀਤਾ ਗਿਆ ਸ਼ਹਿਰ 'ਚ?
ਅਹ ਸ਼ਹਿਰ 'ਚ ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਅ, ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਹਦਾਇਤਾਂ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅ, ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ ਅੱਠ ਤੋਂ ਦਸ ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਅ, ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ ਉਹ ਨਾ ਬਣੇ ਜੀ।
ਜੇ ਇਸ ਤੋਂ ਇਲਾਵਾ ਦੇਖਿਆ ਜਾਏ, ਲੋਕ ਕਰਦੇ ਕੀ ਨੇ ਇਹ ਜਿਹੜਾ ਜਿਹਨਾਂ ਦੇ ਚਲਾਨ ਕੀ- ਕੱਟੇ ਗਏ ਆ?
ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਸ਼- ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ।
ਜੇ ਹੁਣ ਵੀ ਲੋਕ ਨਾ ਮੰਨੇ, ਨਾ ਨਾ ਸੁਧਰੇ ਤੇ ਫੇਰ?
ਇਹ ਸਰ ਅਸੀਂ ਇਹਨਾਂ ਨੂੰ ਅਹ, ਤੁਸੀਂ ਦੇਖਿਆ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ। ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕਰੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਧੰਨਵਾਦ।